ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੂਰੀ ਵੀਡੀਓ ਸੁਣਿਓ ਜੇ, ਫਿਰ ਕਮੈਂਟ ਕਰਿਓ ਜੇ। ਅੱਜ ਮੈਂ ਤੁਹਾਨੂੰ ਦੱਸਣਾ ਹੈ ਕਿ ਜਿਹੜਾ ਇਨਸਾਨ ਜਦੋਂ ਪੈਦਾ ਹੁੰਦਾ ਨਾ, ਉਹ ਜ਼ਿੰਦਗੀ ਦੇ ਵਿੱਚ ਸੁਰਤ ਸੰਭਲਦਾ ਨਾ, ਹਰ ਇਨਸਾਨ ਉਹ ਸੁੱਖ ਲੱਭਦਾ ਹੈ। ਸਾਰੀ ਜ਼ਿੰਦਗੀ ਸੁੱਖ ਲੱਭਦਾ ਰਹਿੰਦਾ ਹੈ। ਮੈਨੂੰ ਪਰਿਵਾਰ 'ਚੋਂ ਸੁੱਖ ਮਿਲ ਜੇ, ਪੈਸੇ 'ਚੋਂ ਸੁੱਖ ਮਿਲ ਜੇ, ਮੈਨੂੰ ਇੱਧਰੋਂ ਸੁੱਖ ਮਿਲ ਜੇ, ਮੈਂ ਬਾਹਰ ਜਾਵਾਂ ਸੁੱਖ ਮਿਲ ਜੇ, ਮੈਂ ਇੱਧਰੋਂ ਸੁੱਖ ਮਿਲ ਜੇ, ਮੈਂ ਉਹ ਲੈਣਾ ਸੁੱਖ ਮਿਲ ਜੇ। ਪਰ ਜਿਹੜਾ ਸੁੱਖ ਹੈ ਨਾ, ਉਹ ਵੇਖੋ, ਹੁਣ ਮੈਂ ਤੁਹਾਨੂੰ ਦੱਸਦਾ ਸੁੱਖ ਕੀ ਆ। ਸੁੱਖ ਬੰਦਾ ਬੰਦੇ ਤੋਂ ਭਾਲਦਾ, ਜਿਵੇਂ ਮਾਂ ਅਤੇ ਪੁੱਤ ਦਾ ਇੱਕ ਪਵਿੱਤਰ ਰਿਸ਼ਤਾ ਹੈ। ਮਾਂ ਦੀ ਆ ਵੀ ਮੇਰਾ ਪੁੱਤ ਵੱਡਾ ਹੋਵੇਗਾ, ਕਮਾਈ ਕਰੇਗਾ ਅਤੇ ਮੈਨੂੰ ਸੁੱਖ ਦੇਵੇਗਾ। ਠੀਕ ਆ, ਆਸ ਤੇ ਇਹ ਲਾਈ ਨਾ। ਪਰ ਵੇਖੋ, ਇੱਕ ਮੈਂ ਖਬਰ ਵੇਖੀ ਜਿਹੜੀ ਮੈਂ ਅੱਖਾਂ ਕੰਨਾਂ ਨਾਲ ਸੁਣੀ। ਮਾਂ ਹੈ, ਉਹਦਾ ਪੁੱਤ ਵੱਡਾ ਹੋ ਗਿਆ ਤੇ ਮੈਨੂੰ ਸੁੱਖ ਦੇਵੇਗਾ। ਸੁੱਖ ਕਿੱਥੇ ਹੈਗਾ ਇਹਨਾਂ ਕੰਮਾਂ 'ਚ? ਉਹ ਜਦੋਂ ਵੱਡਾ ਹੋ ਗਿਆ, ਉਹਦਾ ਪਤੀ ਮਰ ਗਿਆ, ਉਹਨੇ ਨਜਾਇਜ਼ ਸੰਬੰਧ ਕਿਸੇ ਬੰਦੇ ਨਾਲ ਬਣਾ ਲਏ, ਹੁਣ ਪੁੱਤ ਗੱਭਰੂ ਹੋ ਗਿਆ, ਤੇਰ੍ਹਾਂ ਸਾਲਾਂ ਦਾ ਬੱਚਾ ਹੈ। ਉਹ ਕਹਿੰਦਾ, ਮਾਤਾ ਇਹ ਕੰਮ ਨਾ ਕਰ ਤੂੰ, ਇਹ ਚੰਗੇ ਨਹੀਂ ਲੱਗੀਦਾ ਇਸ ਸੰਸਾਰ ਦੇ ਵਿੱਚ, ਠੀਕ ਆ। ਪਰ ਕਿੱਥੇ ਆ, ਉਹ ਮਾਤਾ ਨੂੰ ਤਾਂ ਸੁੱਖ ਮਿਲਦਾ ਹੈ ਇਹਨਾਂ ਕੰਮਾਂ 'ਚੋਂ। ਜਿਵੇਂ ਕੁੱਤੇ ਦੀ ਹੱਡੀ ਨੂੰ ਆਇਆ ਨਾ ਵੀ ਹੱਡੀ ਦੇ ਵਿੱਚੋਂ ਲਹੂ ਨਿਕਲਦਾ, ਲਹੂ ਦੇ ਆਪਦੇ ਮੂੰਹ 'ਚੋਂ ਨਿਕਲਦਾ, ਪਰ ਉਹਦੇ ਸੁੱਖ 'ਚ ਪੁੱਤ ਅੜਿੱਕਾ ਬਣ ਗਿਆ। ਉਹਨੇ ਕੀ ਕੀਤਾ? ਉਹਨੇ ਸਮਝਾਇਆ ਸਮਝੋਇਆ, ਪੁੱਤ ਲੜਨ ਡਹਿ ਪਿਆ। ਉਹਨੇ ਕੀਤਾ ਵੀ ਉਹਨੇ ਆਪਣੇ ਉਹ ਆਸ਼ਕ ਨਾਲ ਮਿਲ ਕੇ ਅਤੇ ਉਹਦੀਆਂ ਪੁੱਤ ਦੀਆਂ ਬਾਹਾਂ ਫੜੀਆਂ ਅਤੇ ਉਹਨੂੰ ਆਖਿਆ ਗਲਾ ਘੁੱਟ ਦੇ। ਗਲਾ ਘੁੱਟ ਕੇ ਅਤੇ ਪੁੱਤ ਨੂੰ ਮਾਰ ਦਿੱਤਾ। ਮਾਰ ਕੇ ਅਤੇ ਉੱਥੇ ਨੱਪਤਾ, ਅੰਦਰ ਨੱਪਤਾ। ਹੁਣ ਉਹਨੂੰ ਕਿਉਂਕਿ ਉਹਦੇ ਸੁੱਖ 'ਚ ਅੜਿੱਕਾ ਬਣਦਾ ਸੀ ਪੁੱਤ ਤੇ, ਪੁੱਤ ਤੇ ਹੈ ਸੀ। ਆਪਾਂ ਵੇਖੋ ਗਾਣੇ ਵੀ ਬਣੇ ਆ ਨਾ, ਹੁੰਦੇ ਮਾਵਾਂ ਨੂੰ ਪੁੱਤਰ ਪਿਆਰੇ ਜਿਵੇਂ ਭਗਤ ਪਿਆਰੇ ਰੱਬ ਨੂੰ। ਅਸੀਂ ਉਹਦੇ ਨਹੀਂ ਤਸ਼ਵੀਸ਼ ਦਿੰਦੇ ਹਾਂ, ਸਾਰੀਆਂ ਤਾਂ ਨਹੀਂ ਮਾਵਾਂ ਹੁੰਦੀਆਂ, ਪਰ ਜਿਹੜਾ ਸੁੱਖ ਦੀ ਮੈਂ ਗੱਲ ਕਰਦਾ, ਸੁੱਖ ਕਿੱਥੋਂ ਲੱਭਦਾ? ਅੱਛਾ, ਉਹਦੇ ਸੁੱਖ 'ਚ ਦੁੱਖ ਬਣ ਗਿਆ ਪੁੱਤ ਤੇ ਉਹਨੇ ਪੁੱਤ ਨੂੰ ਲੰਘਾ ਤਾ, ਮਾਰਤਾ। ਹੁਣ ਉਹ ਜਿਹਦੇ ਨਾਲ ਸੁੱਖ ਲੱਭਣ ਗਈ ਸੀ, ਉਹ ਕਿੰਨਾ ਕੁ ਚਿਰ ਲੱਭਣਾ ਸੀ ਸੁੱਖ ਉਹਨੂੰ? ਦੋ ਚਾਰ ਸਾਲ ਤੇ ਚੰਗੇ ਲੰਘ ਗਏ। ਉਹ ਆਂਹਦੇ ਵੀ ਅਸੀਂ ਚੱਲ ਗਏ ਇੱਧਰ ਬੰਬੇ ਬੁੰਬੇ ਲਈ, ਦੋ ਚਾਰ ਸਾਲ ਚੰਗੇ ਲੰਘੇ, ਉੱਧਰੋਂ ਫਿਰ ਉਹ ਦੁੱਖ ਦੇਣ ਡਹਿ ਪਿਆ। ਸੁੱਖ ਜਿੱਥੋਂ ਲੱਭਿਆ ਸੁੱਖ ਸੁੱਖ ਫਿਰ ਉਹ ਵੀ ਦੁੱਖ ਦਾ ਕਾਰਨ ਬਣ ਗਿਆ। ਫਿਰ ਉਹ ਜਲੰਧਰ ਆ ਗਏ ਅਤੇ ਜਲੰਧਰੋਂ ਉਹਨੂੰ ਜਦੋਂ ਜ਼ਿਆਦਾ ਫਿਰ ਦੁੱਖ ਦੇਣ ਪਿਆ, ਉਹ ਪਿੰਡ ਆ ਗਿਆ। ਅਤੇ ਪਿੰਡ ਵਾਲੇ ਜਿਹੜੇ ਸੀ, ਉਹਦੇ ਚਾਚੇ ਤਾਏ ਸੀ, ਉਹਨਾਂ ਪਹਿਲੋਂ ਥਾਣੇ ਦਰਖਾਸਤ ਦਿੱਤੀ ਸੀ ਉਹਦੇ 'ਤੇ, ਬੀਬੀ ਜਿਹੜੀ ਹੈ ਇਹਨੇ ਬੱਚਾ ਅਗਾਂਹ ਪਿਛਾਂਹ ਕਰਤਾ। ਉਹ ਆਂਹਦੀ ਨਹੀਂ, ਮੈਂ ਇਹਨੂੰ ਬੰਬੇ ਕੰਮ 'ਤੇ ਘਲਾਇਆ, ਫਲਾਣਾ ਢਿੰਗੜਾ। ਅਤੇ ਉਹਨੇ ਆਖਿਆ ਸਾਡੀ ਗੱਲ ਕਰਾ ਫੋਨ 'ਤੇ। ਉਹਨੇ ਟਾਈਮ ਲੈ ਲਿਆ, ਟਾਈਮ ਲਿਆ ਅਤੇ ਉਹ ਘਰੋਂ ਭੱਜ ਗਈ। ਘਰੋਂ ਭੱਜ ਗਈ ਅਤੇ ਜਦੋਂ ਸਮਾਂ ਬੀਤ ਗਿਆ, ਦਸ ਬਾਰਾਂ ਸਾਲ ਹੋ ਗਏ, ਅਤੇ ਜਦੋਂ ਬੰਦਾ ਘਰੇ ਆ ਗਿਆ, ਉਹ ਜੇ ਉਹ ਬੰਦੇ ਨੂੰ ਵੀ ਸੁੱਖ ਚਾਹੀਦਾ ਸੀ ਉਹ 'ਚੋਂ, ਕਿਉਂਕਿ ਬੱਚਾ ਵਿੱਚ ਦੁੱਖ ਦਾ ਕਾਰਨ ਦੋਵਾਂ ਦੇ ਬਣ ਗਿਆ ਨਾ, ਸੁੱਖ ਲੱਭਦਾ ਨਾ ਬੰਦਾ। ਅਤੇ ਜਦੋਂ ਬੰਦਾ ਪੁਲਿਸ ਨੂੰ ਫੜਾਤਾ ਨਾ ਵੀ ਬੰਦਾ ਆ, ਤੇ ਬੰਦਾ ਤੁਹਾਨੂੰ ਪਤਾ ਪਾਪ ਕਮਾਉਂਦਿਆ ਤੇਰਾ ਕੋਈ ਨਾ ਬੇਲੀ ਰਾਮ, ਛਿੱਤਰ ਚਾਰ ਨਹੀਂ ਖਾਧੇ। ਉਹਨਾਂ ਦੱਸਤਾ ਜੀ ਅਸੀਂ ਦੋਵਾਂ ਜੀਆਂ ਨੇ ਮਾਰਿਆ, ਮਾਰਤਾ ਨਾ, ਮਾਂ ਨੇ ਪੁੱਤ ਨੂੰ ਮਾਰਤਾ, ਤੇ ਸੁੱਖ ਕੀ ਸੁੱਖ ਹੀ ਦੁੱਖ ਦਾ ਕਾਰਨ ਬਣ ਗਿਆ। ਦੋਸਤੋ, ਜਿਹੜਾ ਅਸੀਂ ਸੁੱਖ ਲੱਭਦੇ ਹਾਂ ਨਾ, ਹੁਣ ਮੈਂ ਵੇਖਿਆ ਤੁਸੀਂ ਆਂਦੇ ਆਪਾਂ ਇੱਕ ਨਾ ਸ਼ੇਰ ਵੀ ਬੋਲਦੇ ਹੁੰਦੇ ਹਾਂ, ਹੈ ਨਾ, ਵੀ ਭਾਈ ਭਾਈਆਂ ਦੇ ਦਰਦੀ ਹੁੰਦੇ, ਭਾਈ ਭਾਈਆਂ ਦੀਆਂ ਬਾਹਾਂ, ਚੜ੍ਹਦੀ ਕਲਾ ਭਾਈਆਂ ਨਾਲ ਰਵੇ, ਸਿਰ ਤੋਂ ਟਲਣ ਬਲਾਵਾਂ। ਮੈਂ ਇਹਨਾਂ ਅੱਖਾਂ ਨਾਲ ਵੇਖਿਆ, ਦੋ ਭਰਾ ਸੀ, ਇੱਕ ਫੌਜੀ ਸੀ, ਉਹਦੀ ਬਾਹਰ ਜਗ੍ਹਾ ਸੀ, ਜਗ੍ਹਾ ਵੀ ਕਿੰਨੀ, ਅੱਧਾ ਕੁ ਮਰਲਾ ਜਗ੍ਹਾ। ਉਹ ਆਖੇ ਮੇਰੀ ਆ, ਉਹ ਆਖੇ ਮੇਰੀ ਆ। ਉਹ ਫੌਜੀ ਨੇ ਕੀਤਾ ਇੱਕ ਬੰਦਾ ਲਿਆਂਦਾ ਤੇ ਉਹ ਥਾਂ ਗੋਡਦੇ ਪਏ ਸੀ। ਉਹ ਜਿਹੜਾ ਦੂਜਾ ਭਰਾ ਸੀ ਉਹ ਰੋੜੇ ਮਾਰਨ ਡਹਿ ਪਿਆ ਵੀ ਮੇਰੀ ਥਾਂ 'ਚੋਂ ਨਿਕਲ। ਅਤੇ ਫੌਜੀ ਨੇ ਕੀ ਕੀਤਾ, ਉਹਦੇ ਕੋਲੇ ਪਿਸਤੌਲ ਸੀ ਲਾਇਸੈਂਸੀ ਆਪਦਾ। ਉਹ ਜਦੋਂ ਗੱਲ ਵਧੀ ਮਾੜੀ ਜਿਹੀ ਅਤੇ ਹੁਣ ਭਰਾ ਭਰਾਵਾਂ ਦੇ ਦਰਦੀ ਤੇ ਸਿਰ ਤੋਂ ਕਿਹੋ ਜਿਹੀ ਬਲਾ ਟਾਲੀ ਉਹਨੇ ਉਹਨੇ ਕੱਢਿਆ ਪਿਸਤੌਲ। ਉਹ ਆਇਆ ਕਮਰੇ ਦੇ ਉਹਲੇ ਦੇ ਪਿੱਛੋਂ ਦੀ, ਉੱਥੇ ਘਰ ਸੀ, ਮੈਂ ਵੇਖਿਆ, ਆਇਆ ਨੂੰ ਠਾਹ ਗੋਲੀ ਉਹਦੀ ਹਿੱਕ 'ਚ ਮਾਰੀ ਤੇ ਭਰਾ ਨੂੰ ਪਾਰ ਬੁਲਾਤਾ, ਕਿਉਂਕਿ ਉਹਦੇ ਸੁੱਖ 'ਚ ਅੜਿੱਕਾ ਬਣ ਡਿਆ ਹੈ। ਉਹਨੂੰ ਸੁੱਖ ਸੁੱਖ ਚਾਹੀਦਾ ਨਾ, ਠੀਕ ਆ। ਉਹ ਸੁੱਖ 'ਤੇ ਇਹੋ ਜਿਹਾ ਦੁੱਖ ਬਣਿਆ, ਉਹ ਭਰਾ ਨੂੰ ਭਰਾ ਨੇ ਠੋਕ ਦਿੱਤਾ। ਫਿਰ ਪਛਤਾਇਆ ਕਿਆ ਕਰੇ ਚਿੜੀਆਂ ਚੁੱਗ ਕੇ, ਜਦੋਂ ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ ਰਾਮ। ਉਹ ਮੁੜ ਕੇ ਵੀਹ ਸਾਲ ਸਜ਼ਾ ਹੋ ਗਈ ਉਹਨੂੰ। ਸੁੱਖ ਕਿੱਥੇ ਆ? ਸੁੱਖ ਹੈਗਾ, ਠੀਕ ਆ। ਇਹਨਾਂ ਚੀਜ਼ਾਂ 'ਚ ਸੁੱਖ ਨਹੀਂ ਜਿੱਥੋਂ ਅਸੀਂ ਲੱਭਦੇ ਹਾਂ। ਸ਼ਾਇਦ ਮਾਇਆ 'ਚ ਸੁੱਖ ਮਿਲ ਜੇ, ਰਿਸ਼ਤੇਦਾਰਾਂ 'ਚ ਸੁੱਖ ਮਿਲ ਜੇ, ਧੀਆਂ ਪੁੱਤਾਂ 'ਚ ਸੁੱਖ ਮਿਲ ਜੇ, ਬਿਲਕੁਲ ਨਹੀਂ ਸੁੱਖ ਹੈਗਾ ਸੱਜਣੋ, ਯਾਦ ਰੱਖਿਓ ਜੇ। ਸੁੱਖ ਹੈਗਾ ਹੈ ਜੇ ਤੁਸੀਂ ਅੰਮ੍ਰਿਤ ਵੇਲੇ ਉੱਠਦੇ ਜੇ, ਗੁਰੂ ਘਰ ਜਾਂਦੇ ਜੇ, ਬਾਣੀ ਪੜ੍ਹਦੇ ਜੇ, ਬਾਣੀ ਸੁਣਦੇ ਜੇ। ਜੇ ਕੋਈ ਮਸੀਤ 'ਚ ਜਾਂਦਾ ਹੈ, ਉੱਥੇ ਜਾ ਕੇ ਆਪਣੀ ਨਮਾਜ਼ ਪੜ੍ਹਦਾ ਹੈ, ਸੁਣਦਾ ਹੈ। ਜੇ ਕੋਈ ਮੰਦਰ 'ਚ ਜਾਂਦਾ ਹੈ, ਉੱਥੇ ਗੀਤਾ ਦੇ ਸ਼ਲੋਕ ਸੁਣਦਾ ਪੜ੍ਹਦਾ ਹੈ, ਠੀਕ ਆ। ਕੋਈ ਚਰਚ 'ਚ ਜਾਂਦਾ ਹੈ, ਉੱਥੇ ਬਾਈਬਲ ਦੇ ਸ਼ਲੋਕ ਸੁਣਦਾ ਪੜ੍ਹਦਾ ਹੈ, ਠੀਕ ਆ। ਕੋਈ ਠਾਕੁਰ ਦੁਆਰੇ ਜਾਂਦਾ ਹੈ, ਉੱਥੇ ਸੁਣਦਾ ਹੈ। ਕੋਈ ਵੇਦ ਪੁਰਾਣ ਕਿਤਾਬ ਜੋ ਸੁਣਦਾ ਪੜ੍ਹਦਾ। ਪਰ ਜਦੋਂ ਤੱਕ ਅਮਲ ਨਹੀਂ ਤੁਸੀਂ ਕਰਦੇ ਨਾ ਉਹਦੇ 'ਤੇ, ਜੋ ਮਹਾਰਾਜ ਨੇ ਦੱਸਿਆ ਉਹਦੇ 'ਤੇ ਅਮਲ ਨਹੀਂ ਕਰਦੇ, ਠੀਕ ਆ, ਸੁੱਖ ਨਹੀਂ ਮਿਲਣਾ ਉਹਨਾਂ 'ਚ। ਸੁੱਖ ਹੈ, ਸੁੱਖ ਹੈ, ਦੁੱਖ ਨਹੀਂ। ਪਰ ਸੁੱਖ ਹੈ ਕਿੱਥੇ ਆ? ਜਦੋਂ ਤੁਸੀਂ ਤੁਹਾਡੇ ਦੱਸੇ ਹੋਏ ਸੰਤਾਂ ਮਹਾਂਪੁਰਖਾਂ ਦੇ ਜਿਹੜੇ ਬਚਨ ਆ ਉਹਨਾਂ ਨੂੰ ਮੰਨੋਗੇ ਨਾ, ਤੁਹਾਨੂੰ ਸੋਝੀ ਬਣ ਜੂਗੀ ਵੀ ਇੱਥੇ ਕੋਈ ਕਿਸੇ ਦਾ ਨਹੀਂ ਗਾ। ਸਾਰੇ ਹੀ ਆਪਣੇ ਹੀ ਸੁਤ ਸੂ ਸਭ ਲਾਗੇ, ਕਿਆ ਦਾਰਾ ਕਿਆ ਮੀਤ, ਜਗਤ ਮੈਂ ਝੂਠੀ ਦੇਖੀ ਪ੍ਰੀਤ। ਗੁਰੂ ਤੇਗ ਬਹਾਦਰ ਸਾਹਿਬ ਆਂਦੇ ਆ, ਸਾਰੇ ਹੀ ਆਪਣੇ ਸੁੱਖ ਵਾਸਤੇ ਆ, ਚਾਹੇ ਇਸਤਰੀ ਚਾਹੇ ਪੁੱਤ ਚਾਹੇ ਮਾਂ ਚਾਹੇ ਧੀ ਚਾਹੇ ਪੁੱਤ, ਸਭ ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁੱਖ ਸੂ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਗੁਰਮੁਖੋ ਬਾਣੀ ਪੜ੍ਹੋ, ਉਹਦੇ ਅਰਥ ਸਮਝੋ। ਇੱਥੇ ਕੋਈ ਕਿਸੇ ਦਾ ਨਹੀਂ ਜੇ, ਨਾ ਕੁਛ ਨਾਲ ਜਾਣਾ ਜੇ, ਸਾਰਾ ਕੁਛ ਇੱਥੇ ਹੀ ਰਹਿ ਜਾਣਾ ਜੇ, ਠੀਕ ਆ। ਜਿਉਂਦੀ ਜਿੰਨੇ ਸੁੱਖ ਲੈਣਾ ਹੈ ਨਾ, ਕਿਸੇ ਦਾ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮਕੋ ਦੁੱਖ ਨਹੀਂ ਭਾਈ ਮੀਤ। ਕਿਸੇ ਦਾ ਨਾ ਬੁਰਾ ਕਰਨਾ ਕਿ ਚਿੱਤ 'ਚ ਵੀ ਨਾ ਰੱਖੋ। ਠੀਕ ਆ, ਆਪਦੀ ਦਹਾਂ ਨਹੁੰਆਂ ਦੀ ਕਿਰਤ ਕਮਾਈ ਕਰੋ, ਜੇ ਕੋਈ ਲੋੜਵੰਦ ਆ ਉਹਦੀ ਮਦਦ ਕਰ ਛੱਡੋ, ਰੱਬ ਦਾ ਨਾਂ ਲਓ, ਜ਼ਿਆਦਾ ਲੋਕਾਂ ਨਾਲ ਮੇਲ ਮਿਲਾਪ ਨਾ ਰੱਖੋ, ਸੰਗਤ ਚੰਗੀ ਕਰੋ। ਇਹ ਸੰਗਤ 'ਚੋਂ ਹੀ ਫਲ ਮਿਲਣਾ ਜੇ। ਦੋਸਤੋ, ਹਰ ਇੱਕ ਨਾਲ ਪਿਆਰ ਕਰੋ, ਮੁਹੱਬਤ ਕਰੋ, ਪਰ ਜੇ ਸੁਖ ਕੋ ਚਾਹੇ ਸਦਾ ਸਰਨ ਰਾਮ ਕੀ ਲੇ। ਬਸ ਰਾਮ ਦੀ ਸ਼ਰਨ ਲਏ, ਉਹ ਵਾਹਿਗੁਰੂ ਦੀ, ਪਰਮੇਸ਼ਰ ਦੀ ਬਾਣੀ ਪੜ੍ਹੋ, ਉਹਦੇ ਅਰਥ ਸਮਝੋ, ਉਹਦੇ 'ਤੇ ਅਮਲ ਕਰੋ, ਕਿਸੇ ਦਾ ਬੁਰਾ ਨਾ ਸੋਚੋ। ਸੁੱਖ ਇਹਦੇ ਵਿੱਚ ਜੇ, ਬਾਕੀ ਸੁੱਖ ਨਹੀਂ ਜੇ। ਸਾਰੇ ਤੁਹਾਡੇ ਤੁਹਾਤੋਂ, ਮੈਂ ਤੁਹਾਤੋਂ ਸੁੱਖ ਮੰਗਦਾ, ਤੁਸੀਂ ਮੇਥੋਂ ਮੰਗਦੇ ਸੁੱਖ, ਕੋਈ ਸੁੱਖ ਸੁੱਖ ਨਹੀਂ ਹੈਗਾ ਇੱਥੇ, ਠੀਕ ਆ। ਇਹ ਸਰੀਰ ਜਿਹੜਾ ਨਾ, ਨਾਂਗੇ ਆਵਣਾ ਨਾਂਗੇ ਜਾਵਣਾ, ਹਰ ਹੁਕਮ ਪਿਆ ਕਿਆ ਕੀਜੇ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੇ ਕਾ ਦੀਜੇ। ਇਹ ਨੰਗੇ ਹੀ ਆਉਣਾ, ਨੰਗੇ ਚਲੇ ਜਾਣਾ ਦੋਸਤੋ, ਐਵੇਂ ਮੇਰੀ ਮੇਰੀ ਨਹੀਂ ਕਰਨੀ। ਸੁੱਖ ਨਹੀਂ ਜੋ ਹੈਗਾ ਕਿਤੇ ਵੀ, ਸੁੱਖ ਜੇ ਰੱਬ ਦੇ ਨਾਂ ਦੇ ਵਿੱਚ। ਇਹ ਜ਼ਿੰਦਗੀ ਬਹੁਤ ਛੋਟੀ ਹੈ, ਵੇਖਣ ਨੂੰ ਵੱਡੀ ਲੱਗਦੀ ਹੈ। ਠੀਕ ਹੈ ਗੁਰਮੁਖੋ, ਇਹਨੂੰ ਲਾਇਕ ਸ਼ੇਅਰ ਕਰ ਦਿਓ ਜੇ, ਕਿਸੇ ਦੇ ਕੁਛ ਪੀੜ ਪੱਲੇ ਪੈ ਜੇ। ਐਵੇਂ ਨਾ ਭੈਣ ਭਰਾਵਾਂ ਦੇ ਮਗਰ ਲੱਗ ਕੇ ਕਿਸੇ ਨੂੰ ਮਾਰ ਦਿਆ ਕਰੋ, ਐਵੇਂ ਮਰਲੇ ਜ਼ਮੀਨ ਬਦਲੇ, ਭੋਰਾ ਗਿੱਠ ਬਦਲੇ ਕਿਸੇ ਨੂੰ। ਕੋਈ ਨਹੀਂ, ਜੇ ਕਿਤੇ ਕੋਈ ਕਰ ਵੀ ਜਾਂਦਾ ਤੁਹਾਡਾ ਬੁਰਾ ਤੇ ਸਹਿਣ ਕਰ ਲਿਆ ਕਰੋ। ਠੀਕ ਆ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲਾਗੇ, ਪੱਲੇ ਸਭ ਕਿਛ ਪਾਏ। ਆਂਦੇ ਮਹਾਰਾਜ ਦੀ ਬਾਣੀ ਦੀ, ਬੁਰੇ ਦਾ ਭਲਾ ਕਰਦੇ ਤੂੰ, ਉਹ ਤੈਨੂੰ ਸਾਰਾ ਕੁਝ ਹੀ ਮਿਲ ਜੂਗਾ। ਠੀਕ ਆ, ਮੈਂ ਨਹੀਂ ਆਂਦਾ, ਤੁਸੀਂ ਵੇਖੋ ਮੇਰੇ ਘਰੇ ਆਣ ਕੇ ਵੇਖ ਲਿਓ ਜੇ, ਮੈਂ ਜਿੰਨੇ ਕੁ ਜੋਗਾ ਹੈ। ਗਲੀ ਤੋਂ ਨਾ ਲੋਕਾਂ ਨੇ ਗਲੀਆਂ ਦੇ ਵਿੱਚ ਰੈਂਪ ਬਣਾਏ ਜੇ, ਤੇ ਮੇਰੀਆਂ ਤਿੰਨ ਹਵੇਲੀਆਂ ਸਤਿਗੁਰੂ ਨੇ ਦਿੱਤੀਆਂ, ਤੇ ਮੈਂ ਸਾਰੀਆਂ ਹਵੇਲੀਆਂ ਅੱਗੇ ਦੋ ਦੋ ਕਰਮਾਂ ਥਾਂ ਛੱਡ ਕੇ ਪਿੱਛੇ ਲਾਇਆ ਵੀ ਕੋਈ ਗੱਡੀ ਗੁੱਡੀ ਲੰਘੇ, ਕਿਸੇ ਨੂੰ ਦਿੱਕਤ ਨਾ ਆਵੇ। ਠੀਕ ਹੈ, ਜਿੰਨੇ ਕੁ ਜੋਗੇ ਅਸੀਂ ਕਰਦੇ ਰਹਿੰਦੇ ਹਾਂ, ਤੇ ਮੈਂ ਘਰਦਿਆਂ ਨੂੰ ਵੀ, ਆਪਣੇ ਬੱਚਿਆਂ ਨੂੰ ਵੀ ਆਂਹਦਾ ਰਹਿੰਦਾ ਵੀ ਵੇਖੋ, ਜੇ ਅਸੀਂ ਇੱਕ ਇੱਕ ਹਵੇਲੀ ਗੜੀ ਦੋ ਕਰਮਾਂ ਛੱਡਿਆ ਤੇ ਰੱਬ ਨੇ ਗੁਆਂਢ ਲਾ ਕੇ ਸਾਨੂੰ ਹੋਰ ਦੇ ਦਿੱਤੀ ਕਨਾਲ, ਉਹਦੇ ਅੱਗੇ ਅਸੀਂ ਦੋ ਕਰਮਾਂ ਛੱਡ ਤਾਂ ਤੀਜੇ ਬੰਨੇ ਸਾਨੂੰ ਹੋਰ ਦੇ ਦਿੱਤੀ। ਤੁਹਾਨੂੰ ਸਾਰਾ ਕੁਛ ਹੀ ਮਿਲ ਜੇਗਾ, ਹੌਸਲਾ ਰੱਖੋ। ਤੇ ਪਰ ਮੈਂ ਇੱਥੇ ਵੇਖਿਆ ਕਿਸੇ ਨੇ ਗਿੱਠ ਥਾਂ ਹੀ, ਥਾਂ ਦਾ ਰੌਲਾ ਸੀ ਬੁਰਜੀ ਦਾ, ਉਹਨੇ ਗੋਲੀ ਮਾਰੀ, ਉਹਦਾ ਪਰਿਵਾਰ ਘਰ ਖਤਮ ਹੋ ਗਿਆ ਤੇ ਆਪ ਦਾ ਸਤਿਆਨਾਸ਼ ਹੋ ਗਿਆ। ਇੱਕ ਦਾ ਕੰਧ ਦਾ ਰੌਲਾ ਸੀ, ਸਿਰਫ ਐਵੇਂ ਚੌਂ ਉਂਗਲਾਂ ਦਾ, ਉਹਨੇ ਡਾਂਗ ਮਾਰੀ ਸਿਰ 'ਚ, ਬੰਦਾ ਮਰ ਗਿਆ। ਮੁੜ ਕੇ ਉਹਨੂੰ ਘਰ ਵੀ ਦਿੰਦੇ ਫਿਰਨ ਵੀ ਸਾਰਾ ਸਾਰਾ ਟੱਬਰ ਜੇਲ੍ਹ 'ਚ ਹੋ ਗਿਆ। ਠੀਕ ਹੈ ਗੁਰਮੁਖੋ, ਕਦੀ ਗੁੱਸੇ ਗਿਲੇ 'ਤੇ ਕੰਟਰੋਲ ਰੱਖਿਆ ਕਰੋ, ਕੁਛ ਨਹੀਂ ਜਾਂਦਾ ਇੱਥੇ, ਭੋਰਾ ਭੋਰਾ ਚੀਜ਼ਾਂ ਦੇ ਮਤਲਬ ਘਰ ਤਬਾਹ ਹੋ ਜਾਂਦੇ ਜੇ। ਠੀਕ ਆ, ਸੁੱਖ ਲੈਣਾ ਹੈ ਰੱਬ ਦੇ ਨਾਂ 'ਚ ਸੁੱਖ ਜੇ, ਨਿਮਰਤਾ 'ਚ ਸੁੱਖ ਜੇ। ਇਸ ਕਰਕੇ ਗੁਰਮੁਖੋ ਰੱਬ ਦਾ ਨਾਂ ਲਓ, ਭਲਾ ਮੰਗੋ, ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਲਾਇਕ ਸ਼ੇਅਰ ਕਰ ਦਿਓ ਕਿ ਹੋਰ ਵੀ ਸੁਣ ਲੇਗਾ ਜੀ। ਰੱਬ ਭਲਾ ਕਰੇ ਸਾਰਿਆਂ ਨੂੰ। ਰਾਮ ਰਾਮ, ਨਮਸਕਾਰ, ਸਲਾਮ ਅਲੈਕਮ, ਗੁੱਡ ਮਾਰਨਿੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਲਜ਼ਾਰ ਸਿੰਘ ਘਰਿਆਲਾ, ਵਾਹਿਗੁਰੂ।